ਇਹੀ ਤਿੰਨ ਸੌ ਤੋਂ ਪੰਜ ਸੌ ਕਰੋੜ ਦਾ ਤਨਖਾਹਾਂ ਦੇਵਾਂਗੇ, ਨਵੀਆਂ ਨੌਕਰੀਆਂ ਕੱਢਾਂਗੇ। ਦੁਬਾਰਾ ਬੋਲ ਦੋ ਇੱਕ ਹੋਰ, ਜਿਨ੍ਹਾਂ ਨੇ ਜ਼ਮੀਨ ਦਿੱਤੀ ਜਿਹੜੇ ਪਿੰਡਾਂ ਨੇ ਆਲੇ ਦੁਆਲੇ। ਮੈਨੂੰ ਯਾਦ ਰੱਖਣਾ, ਅਗਸਤ ਲਾਸਟ ਈਅਰ।
ਅਸੀਂ ਅ, ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਲੋਕਾਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਡੋਰ ਸਟੈਪ ਦੇ ਉੱਤੇ ਜਾ ਕੇ ਕਰਨ ਦਾ ਸਾਰੀ ਸਰਕਾਰ ਨੇ ਭਗਵੰਤ ਮਾਨ ਸਾਹਿਬ ਦੇ ਹੁਕਮਾਂ ਤੇ, ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਾ ਰਹੇ ਹਾਂ। ਤੇ ਅੱਜ ਅ, ਜੀਰਖ ਦੇ ਵਿੱਚ ਆਏ ਹਾਂ। ਇੱਥੇ ਜਿਹੜੀਆਂ ਤਰਤਾਲੀ ਸਰਕਾਰੀ ਸੇਵਾਵਾਂ ਉਹ ਡੋਰ ਸਟੈਪ ਦੇ ਉੱਤੇ ਦੇ ਰਹੇ ਹਾਂ ਅਸੀਂ। ਕੱਲ੍ਹ ਛੇ ਕੈਂਪ ਕੱਲ੍ਹ ਲਾਏ ਸੀ, ਛੇ ਕੈਂਪ ਪਰਸੋਂ ਲਾਏ ਸੀ ਤੇ ਛੇ ਹੀ ਕੈਂਪ ਅੱਜ ਚੱਲ ਰਹੇ ਆ। ਇਸ ਤਰੀਕੇ ਦੇ ਨਾਲ ਜਿੰਨੇ ਵੀ ਸਾਡੇ ਹਲਕੇ ਪੈਲ ਦੇ ਪਿੰਡ ਨੇ, ਹਰੇਕ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੀਆਂ ਨੇ ਸਹੂਲਤਾਂ ਦੇ ਰਹੇ ਆ। ਕਿਸੇ ਦੀ ਪੈਨਸ਼ਨ ਲੱਗ ਰਹੀ ਆ, ਅ, ਰਾਸ਼ਨ ਕਾਰਡ ਦੀ ਅਪਡੇਸ਼ਨ ਆ ਔਰ ਅ, ਬਹੁਤ ਸਾਰੇ ਇੱਦਾਂ ਦੇ ਕੰਮ ਨੇ। ਅ, ਸਾਡੇ ਇੱਥੇ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ, ਕੋਈ ਤਹਿਸੀਲਾਂ ਦੇ ਜਿਹੜੇ ਕਚਹਿਰੀਆਂ ਦੇ ਕੰਮ ਨੇ ਉਹ ਵੀ ਇੱਥੇ ਬਣ ਰਹੇ ਨੇ। ਉਹ ਹਰ ਕੰਮ ਜਿਹੜਾ ਲੋਕਾਂ ਨੂੰ ਕਚਹਿਰੀਆਂ ਦੇ ਵਿੱਚ, ਕੋਰਟਾਂ ਦੇ ਵਿੱਚ ਜਾ ਕੇ ਕਰਾਉਣਾ ਪੈਂਦਾ ਸੀ, ਉਹ ਅਸੀਂ ਡੋਰ ਸਟੈਪ ਦੇ ਉੱਤੇ ਦੇ ਰਹੇ ਹਾਂ। ਬਹੁਤ ਵੱਡੀ ਗੱਲ ਆ। ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਜਦੋਂ ਅਸੀਂ ਵੋਟਾਂ ਮੰਗਣ ਜੇ ਪਿੰਡ ਪਿੰਡ ਜਾ ਸਕਦੇ ਹਾਂ ਤਾਂ ਲੋਕਾਂ ਦੇ ਕੰਮ ਕਰਾਉਣ ਅਸੀਂ ਕਿਉਂ ਨਹੀਂ ਪਿੰਡ ਪਿੰਡ ਜਾ ਸਕਦੇ? ਇਸ ਲਈ ਅਸੀਂ ਹੁਣ ਪਿੰਡ ਪਿੰਡ ਜਾ ਕੇ ਲੋਕਾਂ ਦੇ ਕੰਮ ਉਹਨਾਂ ਦੇ ਘਰਾਂ ਦੇ ਵਿੱਚ ਬੈਠਿਆਂ ਦੇ ਅਸੀਂ ਕਰਾ ਰਹੇ।
ਇੱਕ ਹੋਰ ਤੀ ਐਮਐਲਏ ਸਾਹਿਬ, ਜਿਹੜੇ ਮਤਲਬ ਕੱਟੇ ਹੋਏ ਕਾਰਡ ਤੀ, ਉਹ ਵੀ ਲਾਗੂ ਹੋਣ ਦੀ, ਕਿਉਂਕਿ ਸੀਐਮ ਸਾਹਿਬ ਨੇ ਕਿਹਾ।
ਜਿਨ੍ਹਾਂ ਦੇ ਕੱਟੇ ਹੋਏ ਕਾਰਡ ਨੇ, ਉਹਨਾਂ ਤੋਂ ਆਧਾਰ ਕਾਰਡ ਲੈ ਕੇ ਉਹ ਅ, ਕਾਰਡ ਜਿਹੜੇ ਆ ਰੀਸਟੋਰ ਕੀਤੇ ਜਾ ਰਹੇ ਆ, ਤੁਰੰਤ ਮੌਕੇ ਤੇ ਰੀਸਟੋਰ ਕੀਤੇ ਜਾ ਰਹੇ ਆ। ਤਾਂ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਵੀ ਆ ਰਹੇ ਨੇ, ਜਿਨ੍ਹਾਂ ਦੇ ਕਾਰਡ ਕੋਈ ਕੱਟਿਆ ਗਿਆ ਸੀ, ਉਹ ਰੀਸਟੋਰ ਵੀ ਕਰੇ ਮੌਕੇ ਤੇ ਕੀਤੇ ਜਾ ਰਹੇ।
ਇੱਥੇ ਕਿਹੜੇ ਕਿਹੜੇ ਮਹਿਕਮੇ ਆਏ ਨੇ ਜੀ?
ਤੇ ਸਾਰੇ ਮਹਿਕਮੇ ਆਏ ਹੋਏ ਨੇ ਇੱਥੇ। ਸੀ ਡੀ ਪੀ ਓ ਆ, ਅ, ਭਲਾਈ ਅਫਸਰ ਨੇ ਇੱਥੇ, ਬੀ ਡੀ ਪੀ ਓ ਨੇ ਇੱਥੇ, ਤਹਿਸੀਲ ਤੋਂ ਨੇ, ਹਰੇਕ ਮਹਿਕਮਾ ਜਿਹੜਾ ਹੈਗਾ ਜਿਹੜਾ ਲੋਕਾਂ ਦੇ ਨਾਲ ਸੰਬੰਧਿਤ ਹੈ ਉਹ ਇੱਥੇ ਪਹੁੰਚਿਆ।
ਆਉਣਗੇ,
ਤੁਸੀਂ ਲੈ ਲਈ ਅੱਜ, ਮੈਨੂੰ ਦੇ ਦਿਓ ਫਾਰਮ ਤੁਸੀਂ। ਠੀਕ ਆ ਜੀ।
ਕਿਹਦਾ ਬਚਾਏਗਾ?
ਹੋ ਗਿਆ ਮੇਨ ਜਿਹੜਾ ਲੇਬਰ ਵਾਲੇ ਕਾਫੀ ਆ ਰਹੇ ਨੇ ਆਪਣੇ ਕੋਲ।
ਲਾਭਪਾਤਰੀ ਐਮਪੀ ਲਾਭਪਾਤਰੀ ਕਾਪੀ ਤੇ ਸਾਨੂੰ ਲੋਕਡਾਊਨ 'ਚ ਵੈਸੇ ਆਇਆ, ਉਸ ਤੋਂ ਬਾਅਦ ਕੁਝ ਨਹੀਂ ਕੋਈ ਵੀ ਸਾਨੂੰ ਮਿਲ ਰਿਹਾ ਹੈਗੀ ਸਹੂਲਤ ਤੇ ਲਾਭਪਾਤਰੀ ਤੇ।
ਉਸ ਬਾਰੇ ਕੁਛ ਦੱਸੋਗੇ?
ਇਹਦੇ ਵਿੱਚ ਜਦੋਂ ਸਕੀਮ ਹੁੰਦੀ ਹੈ ਨਾ ਜਿਹੜੀ ਅਪਲਾਈ ਹੁੰਦੀ ਹੈ ਆਪਣੀ, ਜਦੋਂ ਤੁਸੀਂ ਸਕਾਲਰਸ਼ਿਪ ਵਗੈਰਾ ਅਪਲਾਈ ਕੀਤੀ ਹੈ ਕੋਈ?
ਸਕਾਲਰਸ਼ਿਪ ਬੱਚੀਆਂ ਨੇ ਪੜ੍ਹੀਆਂ ਨੇਗੀਆਂ, ਪਰ ਹਾਲੇ ਤੱਕ ਕੋਈ ਵੀ ਨਹੀਂ ਸਾਨੂੰ ਮਿਲੀ ਹੈਗੀ।
ਹਾਂਜੀ ਹਾਂਜੀ, ਨਹੀਂ, ਉਹ ਅਪਲਾਈ ਕਰਨਾ ਪੈਂਦਾ ਉਹਦੇ ਲਈ।
ਹਾਂਜੀ, ਕਰੀ ਹੋਈ ਹੈ ਵੀ ਸਾਨੂੰ ਪਿਛਲੇ।
ਉਹਦੀ ਹੈਗੀ ਕੋਈ ਸਲਿੱਪ? ਸਰ, ਇੱਥੇ ਅੱਜ ਜਿਹੜੇ ਸਾਰੇ ਡਿਪਾਰਟਮੈਂਟ ਹੈਗੇ ਆ, ਸਾਰੇ ਸੰਬੰਧਿਤ ਮਹਿਕਮੇ ਇੱਥੇ ਮੌਜੂਦ ਨੇ।
ਠੀਕ ਆ।
ਮੈਂ ਸੇਵਾ ਕੇਂਦਰ ਤੋਂ ਇੰਚਾਰਜ ਸਤਨਾਮ ਸਿੰਘ, ਅਤੇ ਅਸੀਂ ਇੱਥੇ ਸਾਰੀਆਂ ਸਰਵਿਸ ਜਿਹੜੀਆਂ ਸੇਵਾ ਕੇਂਦਰ 'ਚ ਦਿੰਦੇ ਸੀ, ਉਹ ਅੱਜ ਅਸੀਂ ਇੱਥੇ ਲੋਕਾਂ ਦੇ ਘਰ ਵਿੱਚ ਆ ਕੇ ਦੇ ਰਹੇ ਹਾਂ। ਜਿਵੇਂ ਜਨਮ ਸਰਟੀਫਿਕੇਟ ਹੋ ਗਿਆ, ਕੋਈ ਮੌਤ ਸਰਟੀਫਿਕੇਟ ਹੋ ਗਿਆ ਜੀ, ਕਾਸਟ ਸਰਟੀਫਿਕੇਟ, ਰਿਹਾਇਸ਼ ਸਰਟੀਫਿਕੇਟ ਹੋ ਗਿਆ, ਰੂਰਲ ਏਰੀਆ ਸਰਟੀਫਿਕੇਟ ਹੋ ਗਿਆ, ਹੋਰ ਵੀ ਜਿੰਨੇ ਵੀ ਹਰ ਪ੍ਰਕਾਰ ਦੀਆਂ ਸੇਵਾਵਾਂ ਜਿਹੜੀਆਂ ਸੇਵਾ ਕੇਂਦਰ 'ਚ ਅਸੀਂ ਦੇ ਰਹੇ ਸੀ, ਉਹ ਅਸੀਂ ਹੁਣ ਇੱਥੇ ਲੋਕਾਂ ਦੇ ਘਰ ਘਰ ਮੌਕੇ 'ਤੇ ਅਪਲਾਈ ਕਰਕੇ ਹੱਦ ਤੋਂ ਵੱਧ ਜਿਹੜੀਆਂ ਮੌਕੇ 'ਤੇ ਹੀ ਅਸੀਂ ਡਿਲੀਵਰ ਕਰ ਰਹੇ ਹਾਂ, ਮੌਕੇ 'ਤੇ ਹੀ ਉਹਨਾਂ ਨੂੰ ਦੇ ਰਹੇ ਹਾਂ।
ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਾਣੀ ਕਿ ਲਾਗੂ ਕੀਤੇ ਨੇ ਨਾ, ਹਾਂ, ਕਿਹਾ ਵੀ ਘਰ ਘਰ ਜਾ ਕੇ।
ਹਾਂਜੀ ਹਾਂਜੀ, ਪੰਜਾਬ ਪੰਜਾਬ ਸਰਕਾਰ ਵੱਲੋਂ ਜਿਹੜੇ ਕਿ। ਜੀ ਸਰ।
ਤੇ ਇੱਥੇ ਜ਼ਿਆਦਾ ਕੀ ਲੋਕ ਲੈ ਕੇ ਆ ਰਹੇ ਨੇ?
ਜ਼ਿਆਦਾ ਸਰ ਸਾਡੇ ਕੋਲ ਜਿੱਦਾਂ ਹੁਣ ਅਸੀਂ ਇੱਥੇ ਰੂਰਲ ਏਰੀਆ ਕੈਂਪ ਲਗਾ ਰਹੇ ਹਾਂ, ਇਹਦੇ ਵਿੱਚ ਲੇਬਰ ਕਾਰਡ, ਲਾਭਪਾਤਰੀ ਕਾਪੀ ਜਿਹਨੂੰ ਬੋਲਦੇ ਹਾਂ ਆਪਾਂ, ਉਹਦੇ ਵਿੱਚ ਜ਼ਿਆਦਾ ਆ ਰਹੇ ਨੇ ਲੋਕ, ਮੌਕੇ 'ਤੇ ਉਹਨਾਂ ਦੇ ਬਣ ਰਹੀਆਂ ਨੇ। ਅੰਗਹੀਣ ਕਾਰਡ ਹੋ ਗਏ ਸਰ, ਅੰਗਹੀਣ ਪੈਨਸ਼ਨ ਅਪਲਾਈ ਕਰ ਰਹੇ ਹਾਂ, ਬੁਢਾਪਾ ਪੈਨਸ਼ਨ ਹੈਗੀਆਂ ਨੇ, ਵਿਧਵਾ ਪੈਨਸ਼ਨ ਹੈਗੀਆਂ ਨੇ, ਉਹ ਸਾਰੀਆਂ ਇੱਥੇ ਅਪਲਾਈ ਹੋ ਰਹੀਆਂ ਨੇ ਸਰ।
ਕਿਹੜੇ ਕਿਹੜੇ ਮਹਿਕਮੇ ਆਏ ਹੋਏ ਨੇ, ਪਤਾ ਕੁਛ
ਸਰ, ਸਾਰੇ ਸਾਡੇ ਕੋਲ ਹੈਲਥ ਡਿਪਾਰਟਮੈਂਟ ਵੀ ਹੈ ਉਰੇ, ਸਾਰੇ ਪਟਵਾਰੀ ਵੀ ਮੌਜੂਦ ਹੈਗੇ ਆ, ਸਿਹਤ ਵਿਭਾਗ ਹੋ ਗਿਆ ਜੀ, ਆਪਣੇ ਵਣ ਵਿਭਾਗ ਹੋ ਗਿਆ, ਤਹਿਸੀਲ ਭਲਾਈ ਦਫ਼ਤਰ ਹੋ ਗਿਆ ਜੀ, ਫੂਡ ਸਪਲਾਈ ਦਫ਼ਤਰ ਵੀ ਹੋ ਗਿਆ।
ਨਾਮ ਚੜਾਉਣ ਵਾਲੇ, ਰਾਸ਼ਨ ਕਾਰਡਾਂ ਵਿੱਚ ਨਾਮ ਚੜਾਉਣ ਵਾਲੇ ਆ ਰਹੇ ਨੇ ਜ਼ਿਆਦਾਤਰ।
ਆਪਣੇ ਕੋਲ? ਕੁਛ ਮਤਲਬ ਜਿਨ੍ਹਾਂ ਦੇ ਕੱਟੇ ਹੋਏ ਰਾਸ਼ਨ ਕਾਰਡ ਨੇ, ਉਹਨਾਂ ਵਰਗੇ ਵੀ ਆ ਰਹੇ ਨੇ?
ਜਿਹੜੇ ਕੱਟੇ ਹੋਏ ਕਾਰਡ ਨੇ, ਉਹ ਸਰਕਾਰ ਵੱਲੋਂ ਜੋ ਵੀ ਹਦਾਇਤਾਂ ਨੇ ਉਹਦੇ ਅਨੁਸਾਰ ਦੁਬਾਰਾ ਤੋਂ ਆਨਲਾਈਨ ਕੀਤੇ ਜਾ ਰਹੇ।
ਅ ਤੁਹਾਡਾ ਰਾਸ਼ਨ ਕਾਰਡ 'ਚ ਨਾਂ ਪਿਆ ਨਹੀਂ ਹੋਇਆ? ਕਾਏ ਜਣਿਆਂ ਦਾ?
ਮੇਰੇ ਬੇਟੀਆਂ ਦਾ ਦੋ, ਇੱਕ ਮੇਰਾ।
ਦੋ ਬੇਟੀਆਂ ਦਾ, ਇੱਕ ਬੇਟੇ ਦਾ। ਹੁਣ ਤੁਹਾਡੇ ਰਾਸ਼ਨ ਕਾਰਡ 'ਚ ਕੀ ਕਹਿ ਰਹੇ ਨੇ?
ਕਹਿੰਦੇ ਪਾ ਦਾਂਗੇ।
ਆਮ ਦਾ ਪਤੀਤ ਆ, ਬਹੁਤ ਵੱਡਾ ਉਪਰਾਲਾ। ਅੱਜ ਪਿੰਡ ਜੀਰਖ਼ ਵਿਖੇ ਖੜੇ ਆ, ਜਿੱਥੇ ਕਿ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੇ ਸਾਰੇ ਵਿਭਾਗ ਨੇ ਉਹ ਪਿੰਡ ਪਿੰਡ ਭੇਜੇ ਗਏ ਨੇ। ਤੇ ਮੈਂ ਇੱਥੇ ਮੇਰੇ ਨਾਲ ਭੈਣ ਮੇਰੀ ਮੇਟ ਖੜੀ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰ। ਭੈਣ ਜੀ, ਕੀ ਨਾਮ ਆ ਤੁਹਾਡਾ
ਸੁਖਵਿੰਦਰ ਕੌਰ।
ਤੇ ਤੁਸੀਂ ਇੱਥੇ ਮੇਟ ਹੋ?
ਹਾਂਜੀ।
ਕਿੰਨੇ ਲੱਗੇ ਨੇ ਤੁਹਾਡੇ ਕੋਲ ਬੀਬੀਆਂ?
ਸੱਤਰ ਪਝੱਤਰ।
ਸੱਤਰ ਪਝੱਤਰ ਬੀਬੀਆਂ ਕੰਮ ਕਰਦੀਆਂ ਨੇ। ਸਾਰਿਆਂ ਨੂੰ ਪੈਸੇ ਆਉਂਦੇ ਨੇ?
ਹਾਂਜੀ, ਸਾਰਿਆਂ ਨੂੰ ਪੈਸੇ ਆਉਂਦੇ ਨੇ। ਜਿਨ੍ਹਾਂ ਦੇ ਆਧਾਰ ਕਾਰਡ ਡੀਬੀਟੀ ਕਰਾਉਣ ਵਾਲੇ ਨੇ, ਉਹਨਾਂ ਦੀ ਪੇਮੈਂਟ ਰੁਕ।
ਚਲੋ ਉਹ ਤਾਂ ਐਂ ਹੁੰਦਾ ਨਾ, ਕਈ ਕਿਸੇ ਦੇ ਆਧਾਰ ਕਾਰਡ ਲਿੰਕ ਕਰਾਉਣਾ ਹੋਵੇ ਜਾਂ ਕੁਛ ਹੋਰ ਕਰਾਉਣਾ ਹੋਵੇ, ਉਹ ਤਾਂ ਵੱਖਰੀ ਗੱਲ ਆ। ਤੇ ਹੋਰ ਅੱਜ ਇੱਥੇ ਤੁਹਾਡੇ ਕੋਲ ਜਿਹੜੀਆਂ ਲੱਗੀਆਂ ਹੋਈਆਂ ਨੇ ਬੀਬੀਆਂ, ਉਹਨਾਂ ਦਾ ਕੋਈ ਸਰਕਾਰੀ ਕੰਮ ਹੋਣ ਵਾਲਾ ਸੀਗਾ, ਉਹ ਹੋਏ ਨੇ, ਕਰਵਾਏ ਨੇ?
ਹਾਂਜੀ, ਉਹ ਕਰਵਾਏ।
ਡੇਢ ਸੌ ਦਿਨ ਕੀਤਾ ਜਾਵੇ।
ਹਾਂਜੀ।
ਪਹਿਲਾਂ ਤੁਹਾਡੇ ਹੁਣ ਦ- ਦਿਨ ਕਿੰਨੇ ਚੱਲਦੇ ਸੀਗੇ?
ਪਹਿਲਾਂ ਸੌ ਦਿਨ।
ਸੌ ਦਿਨ ਦਾ ਸੀ।
ਹਾਂਜੀ।
ਕਿਉਂਕਿ ਇਹ ਜਿਹੜਾ ਸਰਕਾਰੀ ਹੈ ਨਾ, ਇਹ ਸਰਕਾਰੀ ਵਾਲਾ ਸਿਸਟਮ ਜਿਹੜਾ ਬਣਿਆ ਹੋਇਆ ਦਿਨ ਦਾ, ਜਿਵੇਂ ਤੁਹਾਡੀ ਦਿਹਾੜੀ ਤੀ ਜਾਂ ਕੁਛ ਹੋਰ ਤੀ, ਉਹ ਦਿਹਾੜੀ ਉਸ ਹਿਸਾਬ ਨਾਲ ਹੀ ਵਧੀਆ। ਹੁਣ ਜੇ ਤੁਹਾਡੀ ਹੋਰ ਵੀ ਮੰਗ ਤਾਂ ਹੋਰ ਵੀ ਰੱਖੀ ਜਾਊਗੀ, ਕਿਉਂਕਿ ਹੁਣ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਆ ਜਾਂ ਉਹ ਹਮੇਸ਼ਾ ਮਤਲਬ ਲੋਕਾਂ ਪੱਖੀ ਹੋਈ ਆ। ਆਪਾਂ ਦੇਖਦੇ ਆ ਹੁਣ ਕਿੰਨਾ ਚਿਰ ਹੋ ਗਿਆ ਕੋਈ ਮਹਿਕਮਾ ਇੱਥੇ ਆਉਂਦਾ ਨਹੀਂ ਸੀਗਾ, ਠੀਕ ਆ ਕਿ ਨਹੀਂ? ਹੁਣ ਤੁਹਾਡੇ ਦਰ ਤੇ ਬੈਠਾ ਮਹਿਕਮਾ, ਹੈ ਨਾ?
ਸਰਕਾਰ ਨੂੰ ਵੀ ਪਤਾ ਹੀ ਹੈ ਜੀ, ਜੋ ਕਰਨਾ ਉਹੀ ਖਾਣਾ ਵੀ ਮਾੜੀ ਜਿਹੀ ਦਿਹਾੜੀ ਵੀ ਹੋਰ ਦੇਖ ਲੈਣ, ਜੇ ਵੱਧ ਸਕਦੇ ਵਧਾ ਦੇਣ।
ਨਹੀਂ, ਦਿਹਾੜੀ ਬਾਰੇ ਵੀ ਤੁਹਾਡੇ ਦਿਹਾੜੀ ਬਾਰੇ ਕਿੰਨੀ ਦਿਹਾੜੀ ਹੋਣੀ ਚਾਹੀਦੀ ਤੁਹਾਡੀ?
ਤਿੰਨ ਸੌ ਤਿੰਨ ਰੁਪਈਏ ਤਾਂ ਹੈਗੇ ਜੀ, ਬਾਕੀ ਦੇਖੋ ਜੀ ਸਰਕਾਰ ਜੇ ਕਰੀ ਦੇਣ ਚਾਰ ਸੌ ਤੱਕ ਵੀ ਹੋ ਸਕਦੀ ਹੈ।
ਮੈਡਮ, ਤੁਹਾਡੇ ਕੋਲ ਕਿਹੜਾ ਮਹਿਕਮਾ?
Sir F L C R B.
ਅੱਛਾ, ਤੇ ਤੁਹਾਡੇ ਕੋਈ ਆਏ ਕੰਮ ਕਰਾਉਣ ਵਾਲੇ? ਕਾਹਦਾ ਕਾਹਦਾ ਕੰਮ ਕਰਾਉਣ ਆਏ?
ਸਰ ਇੱਥੇ ਜੋ ਗਰੁੱਪ ਬਣ ਰਹੇ ਨੇ ਸੈਲਫ ਹੈਲਪ ਗਰੁੱਪ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ।
ਠੀਕ ਹੈ, thank you. ਤੁਹਾਡੇ ਕੋਲ ਕਿਹੜਾ ਮਹਿਕਮਾ ਜੀ?
Sir P S R L.
ਠੀਕ ਆ। ਇਹ ਜਿੰਨੇ ਮਹਿਕਮੇ ਨੇ ਸਰਕਾਰੀ ਮਹਿਕਮੇ ਸਾਰੇ ਇੱਥੇ ਆਏ ਹੋਏ ਨੇ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਨੇ, ਸੀ ਐਮ ਭਗਵੰਤ ਮਾਨ ਦਾ ਜਿਹੜਾ ਆਦੇਸ਼ ਆ, ਘਰ ਘਰ ਜਾਣਾ ਚਾਹੀਦਾ, ਕਿਉਂਕਿ ਇਹ ਮਹਿਕਮੇ ਸਾਰੇ ਇੱਥੇ ਤਦੇ ਹੀ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਮਹਿਕਮਾ ਤੁਹਾਡੇ ਕੋਲ?
ਬਾਲ ਵਿਕਾਸ।
ਬਾਲ ਵਿਕਾਸ ਸੀ ਡੀ ਪੀ ਓ। ਤੁਹਾਡੇ ਡੇਹਲੋਂ ਬਲਾਕ ਨਾ, ਤੇ ਆਏ ਇੱਥੇ ਕੁਛ ਤੁਹਾਡੇ ਕੋਲ?
ਹਾਂਜੀ ਹਾਂਜੀ, ਪੈਨਸ਼ਨ ਵਾਲੇ ਫਾਰਮ।
ਪੈਨਸ਼ਨ ਵਾਲੇ ਆਏ ਫਾਰਮ?
ਹਾਂਜੀ।
ਕੁਛ ਪੈਨਸ਼ਨਾਂ ਕੱਟੀਆਂ ਵੀ ਹੋਈਆਂ ਨੇ ਜਿਨ੍ਹਾਂ ਦੀਆਂ, ਕੋਈ ਉਹਨਾਂ ਬਾਰੇ ਵੀ ਆਏ ਕੋਈ?
ਨਹੀਂ ਜੀ।
ਤੇ ਨਵੀਂ ਨਵੀਆਂ ਪੈਨਸ਼ਨ ਵਾਲੇ ਆਏ ਨੇ। ਕੁਛ ਇਦਾਂ ਦਾ ਵੀ ਹੋਇਆ ਵੀ ਜਿਹੜਾ ਮਤਲਬ ਜਿਨ੍ਹਾਂ ਦੀ ਉਮਰ ਘੱਟ ਹੋਵੇ ਪੈਨਸ਼ਨ ਲਵਾਉਣਾ ਚਾਹੁੰਦੇ ਹੋਣ?
ਹਾਂਜੀ।
ਹਨਾ ਹੋਏ ਨਾ?
ਹਾਂਜੀ।
ਤੇ ਉਹਨਾਂ ਨੂੰ ਕੀ ਕੀ ਆ ਤੁਸੀਂ?
ਉਹਨਾਂ ਦੀ ਵੈਸੇ ਉਮਰ ਬਣਦੀ ਹੈ, ਉਹਨਾਂ ਦੇ ਸਰਟੀਫਿਕੇਟ ਤੋਂ ਉਮਰ ਘੱਟ ਹੋ।
ਠੀਕ ਆ, ਉਹਨਾਂ ਦੀ ਉਮਰ ਦੇ ਮਤਲਬ ਉਹ ਘੱਟ ਘੱਟ ਵਾ।
ਤੋਂ ਘੱਟ। ਹਾਂਜੀ। ਉਹਦੇ ਕਰਕੇ ਉਹਨਾਂ ਦਾ ਫਾਰਮ ਨਹੀਂ ਭਰਿਆ।
ਬਿਲਕੁਲ ਠੀਕ। ਨਹੀਂ ਨਹੀਂ, ਠੀਕ ਹੈ, ਠੀਕ ਹੈ, thank you ਭੈਣ ਜੀ। ਕਿਹੜਾ ਮਹਿਕਮਾ ਤੁਹਾਡਾ?
ਸਾਡਾ ਹੈਲਥ ਡਿਪਾਰਟਮੈਂਟ, ਸਿਹਤ ਮਹਿਕਮਾ ਜੀ।
ਸਿਹਤ ਮਹਿਕਮਾ।
ਹਾਂਜੀ।
ਕੀ ਇੱਥੇ ਤੁਹਾਡੇ ਕੋਲ ਲੋਕਾਂ ਨੂੰ ਤੁਸੀਂ ਕੀ ਦਿੱਤਾ ਇੱਥੇ ਮੈਸੇਜ?
ਸਾਡੇ ਕੋਲੇ ਅਸੀਂ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਮਿਲ ਰਹੀਆਂ ਨੇ ਗਵਰਨਮੈਂਟ ਵੱਲੋਂ, ਉਹਨਾਂ ਬਾਰੇ ਜਾਗਰੂਕ ਕਰਦੇ ਹਾਂ ਤੇ ਐਨ ਸੀ ਡੀ ਸਕਰੀਨਿੰਗ ਜਾਂ ਬੀ ਪੀ ਸ਼ੂਗਰ ਵਗੈਰਾ ਚੈੱਕ ਕਰਦੇ ਹਾਂ। ਤੇ ਸਾਡੇ ਕੋਲ ਇੱਕ ਜਨਮ ਮੌਤ ਦਾ ਇੱਕੀ ਦਿਨਾਂ ਦੇ ਵਿੱਚ ਜਿਹੜਾ ਕਿਸੇ ਨੇ ਸਰਟੀਫਿਕੇਟ ਬਣਾਉਣਾ ਹੋਵੇ, ਸਾਡੇ ਕੋਲ ਅਧਿਕਾਰ ਹੁੰਦਾ, ਉਹ ਕਿਸੇ ਨੇ ਵੀ ਮੌਕੇ ਤੇ ਅਸੀਂ ਅਪਲਾਈ ਕਰਕੇ ਉਹਦਾ ਸਰਟੀਫਿਕੇਟ ਬਣਾ ਸਕਦੇ ਹਾਂ।
ਇੱਥੇ ਆਏ ਕੋਈ ਮੌਤ ਸਰਟੀਫਿਕੇਟ ਵਾਲਾ ਜਾਂ ਕੋਈ ਹੋਰ?
ਅਵੇਅਰਨੈਸ ਵਾਲੇ ਹੀ ਆਏ ਨੇ, ਹਾਲੇ ਤੱਕ ਸਾਡੇ ਕੋਲੇ ਕੋਈ ਨਹੀਂ, ਕਿਉਂਕਿ ਸਾਡੇ ਸੈਂਟਰ ਤੇ ਵੀ ਬਣ ਰਹੇ ਨੇ ਨਾਲ ਦੀ ਨਾਲ ਉੱਥੋਂ ਮਿਲ ਜਾਂਦੇ।
ਮਤਲਬ- ਬਿਲਕੁਲ, ਬਿਲਕੁਲ।
ਹਾਂਜੀ।
Thank you sir. ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਮਹਿਕਮਾ ਤੁਹਾਡੇ ਕੋਲ?
ਬਿਜਲੀ ਬੋਰਡ ਹੈ, ਪੀ ਐਸ ਪੀ ਸੀ ਐਲ।
ਬਿਜਲੀ ਬੋਰਡ ਮਹਿਕਮਾ। ਕੋਈ ਆਇਆ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਇੱਕ ਖਪਤਕਾਰ ਆਇਆ, ਉਹਦੇ ਬਿੱਲ ਸੰਬੰਧੀ ਇਨਕੁਆਰੀ ਸੀਗੀ ਜੋ ਕਿ ਸੋਲਵ ਕਰ ਦਿੱਤੀ ਗਈ।
ਤੇ ਕੋਈ ਹੋਰ ਵੀ ਪ੍ਰੋਬਲਮ ਲੈ ਕੇ ਆਏ ਕੋਈ?
ਨਹੀਂ, ਉਹ ਤੋਂ ਇਲਾਵਾ ਕੋਈ ਪ੍ਰੋਬਲਮ ਨਹੀਂ।
ਚਲੋ thank you ਬਾਈ। ਕਿਹੜਾ ਮਹਿਕਮਾ ਤੁਹਾਡੇ ਕੋਲ?
ਪਸ਼ੂ ਪਾਲਣ ਵਿਭਾਗ ਹੈ ਜੀ।
ਅੱਛਾ, ਕੋਈ ਆਏ ਇੱਥੇ?
ਹਾਂਜੀ ਹਾਂਜੀ।
ਕੀ ਲੋਕਾਂ ਨੂੰ ਅਵੇਅਰਨੈਸ ਕੀਤੀ ਇੱਥੋਂ?
ਇਹ ਜੀ ਸਰਕਾਰ ਵੱਲੋਂ ਫ੍ਰੀ ਮਲੱਪਾਂ ਦੀਆਂ ਗੋਲੀਆਂ ਨੇ ਜੀ।
ਦਿਖਾਓ ਚੱਕ ਕੇ।
ਮਲੱਪ ਰਹਿਤ ਆਪਣੇ।
ਅੱਛਾ।
ਛੋਟੇ ਪਸ਼ੂ ਅ, ਛੋਟੇ ਕਟਰੂਆਂ ਲਈ।
ਅੱਛਾ।
ਤੇ ਬੜੇ ਡੰਗਰਾਂ ਲਈ ਜੀ।
ਠੀਕ ਆ।
ਫ੍ਰੀ ਆ ਜੀ ਜਮਾਂ ਹੀ।
ਫ੍ਰੀ ਆ?
ਹਾਂਜੀ ਹਾਂਜੀ।
ਇੱਥੇ ਲੋਕਾਂ ਨੂੰ ਅਵੇਅਰਨੈਸ ਕੀਤਾ?
ਹਾਂਜੀ ਹਾਂਜੀ ਬਿਲਕੁਲ, ਆਹ ਦੇਖੋ ਜੀ ਲੋਕ ਲੈ ਰਹੇ ਨੇ।
ਹਾਂ, ਆਮ ਪਹਿਲਾਂ ਤਾਂ ਨਹੀਂ ਤੇ ਪਤਾ ਲੋਕਾਂ ਨੂੰ?
ਨਹੀਂ ਜੀ, ਇਹ ਚੀਜ਼ ਬਾਰੇ ਪਤਾ ਨਹੀਂ ਸੀ।
ਪਹਿਲਾਂ ਇੱਥੇ ਤੁਹਾਡਾ ਕੋਈ ਆਉਂਦਾ ਸੀ ਡਿਪਾਰਟਮੈਂਟ ਦਾ ਕੋਈ?
ਨਹੀਂ, ਐ ਪਿੰਡਾਂ 'ਚ ਕੈਂਪ ਨਹੀਂ ਲੱਗਦਾ ਸੀ, ਅਸੀਂ ਹਸਪਤਾਲਾਂ 'ਚ ਦਿੰਦੇ।
ਹਾਂ ਬਿਲਕੁਲ, ਮੈਂ ਹਸਪਤਾਲਾਂ 'ਚ ਤਾਂ ਆਉਂਦਾ ਨਾ।
ਹਾਂਜੀ ਹਾਂਜੀ।
ਚਲੋ ਇਹ ਪਸ਼ੂ ਵਿਭਾਗ ਵਾਲੇ ਨੇ ਬਾਈ ਜੀ, ਕਿਉਂਕਿ ਜੇ ਲੋਕ ਲਾਹਾ ਲੈਣਗੇ ਤਾਂ ਹੀ ਪਤਾ ਲੱਗਦਾ। ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਸਰਕਾਰ ਦੇ ਦਾਇਰੇ ਨੇ, ਉਹ ਸਾਰੇ ਸਰਕਾਰ ਦੇ ਦਾਇਰੇ ਬੈਠੇ ਨੇ, ਇਹ ਤਾਂ ਲੋਕਾਂ ਨੇ ਹੀ ਲਾਹਾ ਲੈਣਾ।
ਕਿਹੜਾ ਮਹਿਕਮਾ ਤੁਹਾਡੇ ਕੋਲ?
ਇਹ ਵਣ ਵਿਭਾਗ ਮਹਿਕਮਾ ਹੈ ਜੀ, ਵਣ ਰੇਂਜ ਦੋਰਾਹਾ ਤੋਂ। ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸਕੀਮ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਉਸ ਸਕੀਮ ਦੇ ਅਧੀਨ ਅਸੀਂ ਵਣ ਰੇਂਜ ਦਫ਼ਤਰ ਦੋਰਾਹਾ ਵੱਲੋਂ ਅਸੀਂ ਇੱਥੇ ਸ਼ਿਰਕਤ ਕੀਤੀ ਹੈ। ਇਸ ਕੈਂਪ ਵਿੱਚ ਲੋਕਾਂ ਨੂੰ ਪਲਾਂਟੇਸ਼ਨ ਬਾਰੇ, ਫਸਲੀ ਵਿਭਿੰਨਤਾ ਬਾਰੇ, ਜੋ ਵੀ ਸਾਡੇ ਕੋਲ ਆਏ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਕੀਤਾ ਗਿਆ ਹੈ।
ਤੇ ਹੋਰ ਕੋਈ ਲੋਕਾਂ ਦੀ ਕੋਈ ਇੱਥੋਂ ਕੋਈ ਮੰਗ ਤੁਹਾਡੇ ਪ੍ਰਤੀ?
ਲੋਕਾਂ ਨੂੰ ਤਾਂ ਇਹੀ ਹੈ ਜੀ ਕਿ ਦਿਨ ਬ ਦਿਨ ਵੱਧ ਰਹੀ ਇੰਡਸਟਰੀ, ਵੱਧ ਰਿਹਾ ਪੋਲੂਸ਼ਨ, ਜਿਸ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਜੀ। ਸਾਡੇ ਵੱਲੋਂ ਤਾਂ ਇਹੀ ਆ ਕਿ ਵਾਤਾਵਰਨ ਨੂੰ ਵੱਧ ਤੋਂ ਵੱਧ ਹਰਿਆ ਭਰਿਆ ਬਣਾਇਆ ਜਾਵੇ ਤੇ ਤਾਂ ਕਿ ਵਾਤਾਵਰਨ ਪੋਲੂਸ਼ਨ ਮੁਕਤ ਹੋ ਸਕੇ।
ਇਹ ਵਣ ਵਿਭਾਗ ਵਾਲੇ ਨੇ ਬਾਈ ਜੀ, ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਆ ਜਿਹੜੀ ਕਹਿਣੀ ਚਾਹੀਦੀ ਸੀ, ਕਿਉਂਕਿ ਜਿਹੜੇ ਰੁੱਖਾਂ ਨੂੰ ਕੱਟਣ ਦੀ ਲੱਗੀ ਆ ਹੋੜ, ਅੱਜ ਰੁੱਖ ਕੱਟ ਰਹੇ ਨੇ, ਲਾਉਣ ਵਾਲੇ ਘੱਟ ਨੇ, ਕਿਉਂਕਿ ਵਣ ਵਿਭਾਗ ਦਾ ਜਿਹੜਾ ਦੋਰਾਹੇ ਦਾ ਮਹਿਕਮਾ ਬਹੁਤ ਸ਼ਲਾਘਾਯੋਗ ਆ ਇਹਨਾਂ ਦਾ ਮਹਿਕਮਾ, ਕਿਉਂਕਿ ਅਸੀਂ ਹਰ ਵੇਲੇ ਭਾਈ ਜਸਵੀਰ ਭਾਜੀ ਹੋਣ ਚਾਹੇ ਕੋਈ ਵੀ ਹੋਵੇ, ਉਹਨਾਂ ਨਾਲ ਸਾਡਾ ਤਾਲਮੇਲ ਰਹਿੰਦਾ। ਤੇ ਲੋਕਾਂ ਨੂੰ ਕੁਛ ਇੱਥੋਂ ਬੂਟੇ ਬਾਟੇ ਵੀ ਵੰਡਣ ਦਾ ਆਸ ਹੈਗੀ ਆ?
ਹਾਂਜੀ, ਇਹ ਵੀ ਆਪਣੇ ਬੇਰ ਨਰਸਰੀ ਔਰ ਧਮੋਟ ਨਰਸਰੀ ਆ, ਜਿੱਥੇ ਲੋਕਾਂ ਨੂੰ ਇਸ ਸਕੀਮ ਦੇ ਅਧੀਨ ਲਾਭ ਵੀ ਦਿੱਤਾ ਜਾਂਦਾ ਜੀ। ਉਹਨਾਂ ਨੂੰ ਉਹਨਾਂ ਦੇ ਆਧਾਰ ਕਾਰਡ ਤੇ ਬੂਟੇ ਦਿੱਤੇ ਜਾਂਦੇ ਆ, ਚਾਹੇ ਉਹ ਜਾ ਕੇ ਨਰਸਰੀ ਤੋਂ ਵੀ ਬੂਟੇ ਪ੍ਰਾਪਤ ਕਰ ਸਕਦੇ ਹਨ ਜੀ। ਵਣ ਰੇਂਜ ਅਫਸਰ ਦੋਰਾਹਾ ਜੀ ਵੱਲੋਂ ਵੀ ਇਹ ਵੱਧ ਤੋਂ ਵੱਧ ਇਹ ਇਹ ਇਹਨਾਂ ਮਿਹਨਤ ਕੀਤੀ ਜਾਂਦੀ ਇਸ ਪ੍ਰਤੀ ਕਿ ਲੋਕਾਂ ਨੂੰ ਵੱਧ ਤੋਂ ਵੱਧ ਬੂਟੇ ਦੇਣ ਲਈ ਜਾਗਰਤ ਕੀਤਾ ਜਾਵੇ ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਹਰਿਆ ਭਰਿਆ ਰੱਖੀਏ।
ਬਿਲਕੁਲ, ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
ਧਮੋਟ ਨਰਸਰੀ ਹੈ ਜੀ, ਪਾਇਲ ਧਮੋਟ ਰੋਡ ਤੇ ਧਮੋਟ ਨਰਸਰੀ ਆ, ਉੱਥੋਂ ਤੁਹਾਨੂੰ ਹਰ ਤਰ੍ਹਾਂ ਦੇ ਬੂਟੇ ਉਪਲਬਧ ਕਰਵਾਏ ਜਾਣਗੇ।
ਬਿਲਕੁਲ, ਉਹ ਫ੍ਰੀ ਦਿੱਤੇ ਜਾਂਦੇ ਨੇ?
ਕੁਝ ਸਰਕਾਰੀ ਰੇਟ ਦੇ ਅਧੀਨ ਦਿੱਤੇ ਜਾਂਦੇ ਹਨ, ਕੁਝ ਅਸੀਂ ਇੱਕ ਵਣ ਵਿਭਾਗ ਦੀ ਐਪ ਆ, ਉਸ 'ਤੇ ਜਾ ਕੇ ਅਸੀਂ ਆਧਾਰ ਕਾਰਡ 'ਤੇ ਬੁੱਕ ਕਰਵਾ ਕੇ ਵੀ ਬੂਟੇ ਲੈ ਸਕਦੇ।
ਓਕੇ।
ਅੱਜ ਜੀ ਇਹ ਸਾਡੇ ਪਿੰਡ ਜੀਰਕ ਵਿਖੇ ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦਵਾਰ ਪਹੁੰਚੀ ਆ। ਸਾਰੇ ਡਿਪਾਰਟਮੈਂਟਾਂ ਦੇ ਮੁਲਾਜ਼ਮ, ਤਹਿਸੀਲਦਾਰ, ਐਗਰੀਕਲਚਰ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਸਾਡੇ ਨਗਰ ਵਿੱਚ ਪਹੁੰਚੇ ਨੇ। ਸਾਡੇ ਲੋਕਾਂ ਦੇ ਕਈਆਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੇ ਸਾਰੇ ਰਾਸ਼ਨ ਕਾਰਡ ਬਾਰੇ ਨਾਮ ਦਰਜ ਕੀਤੇ ਨੇ ਤੇ ਕਈਆਂ ਰੈਵਨਿਊ ਡਿਪਾਰਟਮੈਂਟ ਦੀਆਂ ਕੋਈ ਪ੍ਰੋਬਲਮਾਂ ਸੀਗੀਆਂ ਤੇ ਹੋਰ ਵੀ agriculture department, veterinary department, health department, ਸਾਰੇ ਡਿਪਾਰਟਮੈਂਟਾਂ ਦੇ ਅੱਜ ਇੱਥੇ ਲੋਕ ਪਹੁੰਚੇ ਨੇ, ਜਿਨ੍ਹਾਂ ਦੀਆਂ ਇੱਥੇ ਘਰੇ ਆ ਕੇ ਸਾਰੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਇੱਥੇ ਆ ਕੇ ਬੈਠ ਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਨੇ।
ਹੂੰ
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਲੋਕਾਂ ਦੇ ਮਸਲੇ ਹੱਲ ਹੋਏ ਨੇ ਨਾ?
ਲੋਕ ਬਹੁਤ ਹੀ ਖੁਸ਼ ਨੇ, ਕਿਉਂਕਿ ਲੋਕਾਂ ਨੂੰ ਖੱਜਲ ਖੁਆਰੀਆਂ, ਟਾਈਮ ਛੱਡਣਾ ਪੈਂਦਾ, ਟਾਈਮ ਦੀ ਡਿਸਟਰਬੈਂਸ ਹੋਈ ਆ, ਲੋਕ ਜਾਂਦੇ ਆਉਂਦੇ ਸੀਗੇ। ਉਹ ਸਰ ਉਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉੱਦਮ ਆ, ਬਹੁਤ ਵੱਡਾ ਉਪਰਾਲਾ, ਜਿਹੜੇ ਲੋਕਾਂ ਦੇ ਦਰਾਂ 'ਚ ਆ ਕੇ, ਘਰ 'ਚ ਆ ਕੇ ਬੈਠ ਕੇ ਉਹਨਾਂ ਦੇ ਮਸਲੇ ਸੋਲਵ ਕੀਤੇ ਆ ਜੀ।
ਅੱਜ ਜੀ ਇੱਕ ਪੰਜਾਬ ਸਰਕਾਰ ਕੰਨੀਓਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਸਾਰੇ ਹੀ ਮਹਿਕਮੇ ਅਦਾਰੇ ਸਾਡੇ ਪਿੰਡ ਆ ਕੇ ਕੈਂਪ ਲਾਇਆ ਗਿਆ। ਜਿਨ੍ਹਾਂ ਦੀਆਂ ਵੀ ਕੋਈ ਸਮੱਸਿਆ ਸੀ, ਉਹਨਾਂ ਦੀ ਮੌਕੇ 'ਤੇ ਹੀ ਇਹਨਾਂ ਨੇ ਹੱਲ ਕੀਤਾ ਗਿਆ। ਬਹੁਤ ਹੀ ਵਧੀਆ ਇਹ ਕੰਮ ਕਰਿਆ। ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ ਸਰਕਾਰ ਸਰਦਾਰ ਹਲਕਾ ਵਿਧਾਇਕ ਐਮ ਐਲ ਏ ਮਨਮਿੰਦਰ ਸਿੰਘ ਜੀ ਗਿਆਸਪੁਰਾ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਸਹੂਲਤ ਦਵਾਈ ਹੈ। ਲੋਕਾਂ ਦੇ ਕਾਰਡਾਂ ਦੀ ਪ੍ਰੋਬਲਮ ਸੀ, ਕਿਸੇ ਦਾ ਨਾਂ ਦਰਜ ਹੋਣੋਂ ਰਹਿੰਦੇ ਸੀ ਜਾਂ ਕਿਸੇ ਦੀਆਂ ਲਾਭਪਾਤਰੀਆਂ ਦੀ ਪ੍ਰੋਬਲਮ ਸੀ, ਉਹ ਵੀ ਮਹਿਕਮੇ ਇੱਥੇ ਆਏ ਨੇ, ਸਾਰੇ ਇੰਨੇ ਡਿਪਾਰਟਮੈਂਟ ਸਾਰੇ ਆਏ ਨੇ।
ਬਾਰਾਂ ਕੁ ਸਾਲ।